ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਤਸਵੀਰਾਂ ਨੇ ਰੋਪੜ ਦੇ ਹੋਮਗਾਰਡ ਦੇ ਧਰਨੇ ਦੀਆਂ। ਮੇਰੇ ਨਾਲ ਖੜ੍ਹੇ ਨੇ ਉਹ ਬਜ਼ੁਰਗ ਜਿਹੜੇ ਪੈਨਸ਼ਨਾਂ ਉਡੀਕ ਰਹੇ ਨੇ, ਕੁਝ ਨਹੀਂ ਮਿਲਿਆ। ਸਰਕਾਰਾਂ ਬਦਲੀਆਂ, ਲੀਡਰ ਬਦਲ ਗਏ, ਕੁਰਸੀਆਂ ਬਦਲ ਗਈਆਂ, ਪਰ ਨਹੀਂ ਬਦਲੇ ਤਾਂ ਇਹ ਸਰਕਾਰਾਂ ਦੇ ਜਿਹੜੇ ਲੀਡਰ ਕੁਰਸੀਆਂ 'ਤੇ ਬੈਠੇ ਨੇ, ਉਹਨਾਂ ਦੇ ਖੋਪੜ ਇਹ ਸਦਾ ਹੀ ਖਰਾਬ ਰਹੇ ਨੇ। ਇਹ ਕਦੇ ਮਜ਼ਦੂਰਾਂ ਨੂੰ ਦਬਾਉਂਦੇ ਨੇ, ਕਦੇ ਕਿਸੇ ਨੂੰ ਦਬਾਉਂਦੇ ਨੇ। 8 ਸਾਲ, ਮੇਰਾ ਖਿਆਲ ਦੁਨੀਆ ਦਾ ਸਭ ਤੋਂ ਲੰਬਾ ਧਰਨਾ ਹੋਣਾ ਜਿਹੜਾ ਲੱਗਿਆ ਵਾ, ਮਿਲਿਆ ਇਹਨਾਂ ਨੂੰ ਕੁਝ ਵੀ ਨਹੀਂ ਅਜਾ। ਸਿਰਫ ਔਨ ਡਿਊਟੀ ਵਾਲਿਆਂ ਦੀਆਂ ਤਨਖਾਹਾਂ ਵਧਾ ਕੇ ਸ਼ਾਇਦ ਹੰਝੂ ਪੋਚੇ ਨੇ। ਇਹਨਾਂ ਵੱਲੋਂ ਅੱਜ ਇੱਕ ਠੋਸ ਫੈਸਲਾ ਲਿਆ ਗਿਆ ਹੈ। ਸਾਰੇ ਜ਼ਿਲ੍ਹਿਆਂ ਦੇ ਇੰਚਾਰਜ ਇਕੱਠੇ ਹੋ ਰਹੇ ਨੇ, ਕੱਲ੍ਹ ਤੱਕ ਸਾਰਾ ਇਕੱਠ ਹੋਏਗਾ ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ। ਬਹੁਤ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਜੀ ਮੇਰੇ ਨਾਲ ਖੜ੍ਹੇ ਨੇ, ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਮੈਂ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਫਿਰ ਆਪਾਂ ਕੀ, ਹੁਣ ਕੀ ਨੀਤੀ ਆਪਣੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਮੈਂ ਪ੍ਰਾਈਮ ਉਦੇ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ। ਅਸੀਂ ਸਰੋਪਾ ਪਾ ਕੇ ਇਹਨਾਂ ਦਾ ਮਾਣ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਅੱਜ ਤੱਕ ਸਾਡੀ ਖਬਰ ਲਾਉਂਦਾ ਰਿਹਾ, ਸਾਤੇ ਕੋਈ ਪੈਸਾ ਨਹੀਂ ਲਿੱਤਾ ਹੈਗਾ।
ਠੀਕ ਹੈ ਜੀ।
ਬਾਕੀ ਬੇਨਤੀ ਮੇਰੀ ਇਹ ਹੈ, ਜਿੰਨੇ ਵੀ ਮੇਰੇ ਰਿਟਾਇਰ ਵੀਰ ਹੈ, ਵੀ ਜੋ ਪਿੱਛੇ ਹੋਣਾ ਤਾਂ ਹੋ ਲਿਆ, ਵੀ ਹੁਣ ਸਿਰ 'ਤੇ ਕਫਨ ਬੰਨ੍ਹ ਕੇ ਆ ਜਾਓ, ਆਰ ਪਾਰ ਦੀ ਲੜਾਈ ਹੈ, ਵੀ ਕਰਕੇ ਹੀ ਕੰਮ ਉੱਠਣਾ ਆਪਣਾ ਮਾਣ ਭੱਤਾ ਪੈਨਸ਼ਨ ਲੈ ਕੇ ਉੱਠਣਾ। ਕਿ ਹੁਣ ਅਸੀਂ ਸਰਕਾਰ ਦੇ ਝਾਂਸੇ 'ਚ ਨਹੀਂ ਆਉਣਾ, ਨਾ ਅਸੀਂ ਕਿਸੇ ਪ੍ਰਧਾਨਾਂ ਦੇ, ਜਿਹੜੇ ਪਹਿਲੇ ਪ੍ਰਧਾਨ ਨੇ ਉਹਨਾਂ ਦੇ ਝਾਂਸੇ 'ਚ ਵੀ ਨਹੀਂ ਆਉਣਾ ਹੈਗਾ, ਜਿਨ੍ਹਾਂ ਸਾਨੂੰ 7 ਸਾਲ ਗੁੰਮਰਾਹ ਕਰਕੇ ਰੱਖਿਆ।
23 ਔਰ 24 ਦਾ ਵਿਧਾਨ ਸਭਾ ਦਾ ਸੈਸ਼ਨ ਹੈ, ਉਸ ਤੋਂ ਬਾਅਦ ਕੀ ਕਰਨਾ? ਕੱਲ੍ਹ 23 ਦਾ, ਕੱਲ੍ਹ 24, ਪਰਸੋਂ 25, 24 ਤੇ 25 ਦਾ ਉੱਥੇ ਸੈਸ਼ਨ ਚੱਲਣਾ, ਉਸ ਤੋਂ ਬਾਅਦ ਕੀ ਡਿਸੀਜਨ ਆ ਤੁਹਾਡਾ?
ਉਹਦੇ ਕਰਦੇ ਆ ਜੀ, ਬੈਠ ਕੇ ਕਮੇਟੀ ਅੱਜ ਰਾਤ ਨੂੰ ਫੈਸਲਾ ਕਰੂਗੀ। ਸਾਡੇ ਸਾਰੇ ਮੈਂਬਰ, ਕਮੇਟੀ ਸਾਰੀ ਆ ਰਹੀ ਹੈ, ਅਸੀਂ ਵੱਧ ਤੋਂ ਵੱਧ ਅਸੀਂ ਰੋਡ ਜਾਮ ਕਰਨ ਦੀ ਤਿਆਰੀ ਕਰ ਰਹੇ ਹਾਂ ਜੀ।
ਬਹੁਤ ਸਾਰੇ ਜਵਾਨ, ਬਹੁਤ ਸਾਰੇ ਜਵਾਨ ਹੀ ਕਹਿ ਦਾਂਗਾ, ਜਵਾਨ ਹੀ ਹੁੰਦੇ ਨੇ ਪੁਲਿਸ ਵਾਲੇ ਤਾਂ, ਹੈ ਨਾ? ਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਪਹੁੰਚ ਚੁੱਕੇ ਨੇ। ਜ਼ਰੂਰੀ ਹੈ ਯਾਰ, ਭਗਵੰਤ ਮਾਨ ਸਾਹਿਬ, ਮਾੜਾ ਮੋਟਾ ਤਰਸ ਕਰ ਲਓ, ਕਿਸੇ ਦੀ ਤਾਂ ਸੁਣ ਲਓ, ਕਿਸੇ ਦੀਆਂ ਤਾਂ ਦੁਆਵਾਂ ਲੈ ਲਓ। ਦਿੱਲੀ ਦੇ ਵਿੱਚ ਸਰਕਾਰਾਂ ਦਾ ਬੁਰਾ ਹਾਲ ਹੋਇਆ, ਇਹੀ ਕਾਰਨ ਸੀ ਤੁਸੀਂ ਗਰੀਬਾਂ ਦੀਆਂ ਬਦਦੁਆਵਾਂ ਲੈਂਦੇ ਰਹੇ। ਸਤਿ ਸ਼੍ਰੀ ਅਕਾਲ ਜੀ ਨਿਰਮਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ? ਆ ਜਾਓ ਅੱਗੇ, ਆ ਜਾਓ ਥੋੜ੍ਹਾ ਜਿਹਾ। ਚਲੋ ਤੁਸੀਂ ਘੁੰਮ ਜਾਓ। ਹਾਂਜੀ, ਕੀ ਕਹਿਣਾ? ਕੋਈ ਨਹੀਂ, ਇਹ ਤਾਂ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਸਾਡੀ ਤਾਂ ਆਹੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਭਾਈ, ਜੇ ਹੁਣ ਤੱਕ ਤੁਸੀਂ ਸਭ ਕੁਝ ਦੇਖ ਲਿਆ, ਸਾਨੂੰ ਕੁਛ ਨਹੀਂ ਮਿਲਿਆ। ਹੁਣ ਜਦ ਤਾਈਂ ਅਸੀਂ ਆਪਣਾ ਕੋਈ ਇੰਤਜ਼ਾਮ ਜਾਮ ਨਹੀਂ ਲਾਉਂਦੇ, ਜਦ ਤਾਈਂ ਸਾਨੂੰ ਇਹ ਸਰਕਾਰ ਨੇ ਸਾਨੂੰ ਪੈਰ ਨਹੀਂ ਸਾਡੇ ਲੱਗਣ ਦੇਣੇ। ਜਿਹੜੇ ਵਿੱਚ ਇਹੋ ਜਿਹੇ ਸਾਡੇ ਉਹੋ ਜਿਹੇ ਬੰਦੇ ਤੇ ਜਿਨ੍ਹਾਂ ਨੇ ਸਾਨੂੰ ਅੱਧ ਤੋਕਰ ਅੜਕਾਇਆ, ਬਿਠਾ ਲਿਆ। ਉਹ ਅਫਸਰਾਂ ਨਾਲ ਕੁਛ, ਸਾਡੇ ਨਾਲ ਕੁਛ, ਉੱਪਰ ਤੇ ਇਹਨਾਂ ਨਾਲ ਪੈਸੇ ਖਾ ਖਾ ਕੇ ਸਾਡਾ ਬਹੁਤ ਬੁਰਾ ਹਾਲ ਹੋ ਗਿਆ। ਸਾਡਾ ਬਹੁਤ ਬੁਰਾ ਹਾਲ ਹੈ। ਸਾਨੂੰ ਨਾ ਕੋਈ ਦਿਹਾੜੀ ਕਰਨੇ ਜੋਗੇ ਅਸੀਂ, ਨਾ ਕਿਸੇ ਕੰਮ ਜੋਗੇ ਹਾਂ। ਇਸ ਕਰਕੇ ਸਾਡੀ ਬੇਨਤੀ ਹੈ ਵੀ ਸਾਰੇ ਭਰਾਵਾਂ ਨੂੰ ਵੀ ਤੇ ਛੇਤੀ ਤੋਂ ਛੇਤੀ ਆਪਣਾ ਇਹ 2 ਦਿਨ 24-25 ਦਾ ਸੈਸ਼ਨ ਹੈ, 26 ਨੂੰ ਅਸੀਂ ਤਾਂ ਅਸੀਂ ਆਪਦੇ ਸਾਰਾ ਕੁਝ ਕੰਮ ਖਿੱਚ ਦੇਣਾ।
ਗੱਲਾਂ ਕਰਨ ਵਾਲੇ ਵਿਕਾਊ ਜਾਂ ਵਿਕਾਊ ਲੀਡਰ ਜਾਂ ਵਿਕਾਊ ਪੱਤਰਕਾਰ, ਮੇਰੀ ਬੇਨਤੀ ਹੈ ਕਿ ਜਿਹਦੇ ਘਰ ਦੇ ਵਿੱਚ ਪਰਾਤ ਵਿੱਚ ਆਟਾ ਨਹੀਂ ਨਾ ਹੁੰਦਾ, ਫਿਰ ਉਹਦੇ ਘਰਾਂ ਜਾ ਕੇ ਦੇਖਿਓ ਬੰਦਾ, ਉਹਦੇ ਨਿਆਣੇ ਕਿੰਨੀਆਂ ਬਦਅਸੀਸਾਂ ਕਰਦੇ ਨੇ। ਨਾ ਵਿਕਿਆ ਕਰੋ, ਨਾ ਕਰੋ ਗਰੀਬਾਂ ਦੇ ਨਾਲ। ਉਹਦੀ ਬੇਟੀ ਜਦੋਂ ਰੋਟੀ ਖਾਣ ਲੱਗਦੀ ਹੈ ਨਾ, ਆਟਾ ਨਹੀਂ ਹੁੰਦਾ, ਤੇ ਫਿਰ ਪਤਾ ਲੱਗਦਾ ਉਹ ਕੀ ਬਦਦੁਆਵਾਂ ਦਿੰਦੀ ਹੈ ਲੀਡਰਾਂ ਨੂੰ। ਗਲਤ ਗੱਲਾਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਜੀ?
ਮੈਂ ਫਿਰੋਜ਼ਪੁਰ ਤੋਂ ਆਇਆ ਜੀ।
ਲੜੋਗੇ ਇਸ ਵਾਰ?
ਹਾਂਜੀ, ਬਿਲਕੁਲ ਲੜਾਂਗੇ ਜੀ। ਅਸੀਂ ਤਾਂ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਵਾਂਗੇ, ਸਿਰ ਤੇ ਕੱਫਣ ਬੰਨ੍ਹ ਕੇ ਆਵਾਂਗੇ।
ਜੀ।
ਜਿਹਦੀ ਜੋ ਜਵਾਨੀ ਸੀਗੀ, ਉਹਦਾ ਮਹਿਕਮੇ ਦੇ ਲੇਖੇ ਲਾ ਦਿੱਤੀ ਹੈ।
ਜੀ।
ਤੇ ਹੁਣ ਰਿਟਾਇਰ ਹੋ ਗਏ ਆ, ਬਜ਼ੁਰਗ ਹੋ ਚੁੱਕੇ ਆ, ਦਿਹਾੜੀ ਧੱਪਾ ਹੁੰਦਾ ਨਹੀਂ ਹੈਗਾ, ਬਹੁਤ ਮੁਸ਼ਕਲ ਨਾਲ ਗੁਜ਼ਾਰਾ ਚੱਲਦਾ ਪਿਆ। ਦੱਸੋ ਕੀ ਕਰੀਏ? ਅਸੀਂ ਤਾਂ ਸਰਕਾਰਾਂ ਅੱਗੇ ਹੱਥ ਜੋੜ ਜੋੜ ਕੇ ਬੇਨਤੀਆਂ ਕਰ ਕਰ ਥੱਕ ਗਏ ਆ। ਹੁਣ ਆਰ ਪਾਰ ਦੀ ਲੜਾਈ ਲੜਨੀ ਹੈ, ਚਾਹੇ ਇੱਥੇ ਮਰ ਜਾਈਏ, ਚਾਹੇ ਕੁਛ ਵੀ ਹੋ ਜਾਏ, ਇੱਥੋਂ ਆਪਾਂ ਉੱਠ ਕੇ ਨਹੀਂ ਜਾਣਾ ਹੈਗਾ।
ਲਓ ਜੀ, ਇਹ ਫਿਰੋਜ਼ਪੁਰ ਤੋਂ ਪ੍ਰਧਾਨ ਜੀ ਨੇ ਫੈਸਲਾ ਸਾਰੇ ਪ੍ਰਧਾਨਾਂ ਨੇ ਲੈ ਲਿਆ। ਦੇਖਦੇ ਹਾਂ ਕੀ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਸਾਡੇ ਪ੍ਰਧਾਨ ਜੀ ਤੇ।
ਪ੍ਰਧਾਨ ਜੀ, ਕਿੱਥੋਂ ਆ ਜੀ?
ਹਾਂਜੀ, ਅਸੀਂ ਫਿਰੋਜ਼ਪੁਰ ਤੋਂ ਆਏ ਹਾਂ ਜੀ। ਮੇਰੇ ਨਾਲ ਬਹੁਤ ਸਾਰੇ ਬੰਦੇ ਆਏ ਹੋਏ ਆ ਤੇ ਅਸੀਂ ਪਹਿਲੇ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸ਼ੁਰੂ ਤੋਂ ਸਾਡੇ ਨਾਲ ਬਿਨਾਂ ਕਿਸੇ ਆਪਣੇ ਨਿੱਜੀ ਮਤਲਬ ਦੇ ਸਾਡਾ ਸਾਥ ਦੇ ਰਹੇ, ਸਹਿਯੋਗ ਕਰ ਰਹੇ ਜੇ ਤੇ ਸਾਨੂੰ ਇੱਥੋਂ ਤੱਕ ਲੈ ਕੇ ਆਏ ਜੇ। ਮੈਂ ਸਭ ਤੋਂ ਪਹਿਲੇ ਇੱਥੇ ਭੁੱਖ ਨਾਲ ਸ਼ਹੀਦ ਹੋਏ ਸ਼ਹੀਦਾਂ ਦੇ ਆ ਕੇ ਚਰਨਾਂ ਦੇ ਵਿੱਚ ਪ੍ਰਣਾਮ ਕਰਦਾ ਕਿ ਉਹਨਾਂ ਨੇ, ਇੱਕ ਤਾਂ ਸ਼ਹੀਦੀ ਹੁੰਦੀ ਹੈ ਜਿਹੜੀ ਕਿ ਕਿਸੇ ਜੰਗ ਦੇ ਵਿੱਚ ਲੜੀ ਜਾਂਦੀ ਹੈ, ਇੱਕ ਭੁੱਖ ਨਾਲ ਲੜੀ ਹੋਈ ਸ਼ਹੀਦੀ ਹੈ ਜਿਹਦੇ ਨਾਲ ਵਿੱਚ ਸ਼ਹੀਦ ਹੋਏ ਆ। ਅਸੀਂ ਵੀ ਜਿੰਦਾ ਸ਼ਹੀਦ ਹਾਂ ਜਿਹੜੇ ਭੁੱਖ ਨਾਲ ਮਾਰੇ ਗਏ ਆ, ਸਰਕਾਰ ਵੱਲੋਂ ਮਾਰੇ ਗਏ। ਸਾਨੂੰ ਪੈਨਸ਼ਨ ਦੇ ਨਾਮ 'ਤੇ ਬੇਰੋਜ਼ਗਾਰ ਕਰਕੇ ਇੱਕ ਸਾਡਾ ਰੋਟੀ ਜਿਹੜੀ ਸਾਡੀ ਚੱਲਦੀ ਪਈ, ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚ ਜਾ ਰਹੀ, ਸਰਕਾਰ ਨੇ ਸਾਨੂੰ ਪੈਨਸ਼ਨ ਦੇ ਨਾਮ 'ਤੇ ਉਹ ਖੋਹ ਕੇ ਸਾਡਾ ਜਿਹੜਾ ਚੁੱਲ੍ਹਾ ਸੀਗਾ ਉਹ ਠੰਡਾ ਕਰਤਾ ਹੈ। ਇੱਥੋਂ ਤੱਕ ਕਿ ਹੁਣ ਸਾਡੇ ਬੱਚੇ ਆ ਜਿਹੜੇ ਉਹ ਆਂਢ ਗੁਆਂਢ ਦੇ ਵਿੱਚ ਵੇਖਦੇ ਆ ਕਿ ਕੋਈ ਸਾਡਾ ਡੈਡੀ ਕਿਸੇ ਪਾਸੇ ਜਾਏਗਾ, ਕੁਛ ਲੈ ਕੇ ਆਏਗਾ, ਅਸੀਂ ਖਾਵਾਂਗੇ। ਤੇ ਅਸੀਂ ਮਜਬੂਰ ਹੁੰਦੇ ਹਾਂ। ਮਹਿਕਮੇ ਦੇ ਵਿੱਚ ਸਾਨੂੰ ਬਹੁਤ ਮਾਨ ਸਨਮਾਨ ਦਿੱਤਾ ਗਿਆ ਸੀਗਾ ਜਦੋਂ ਅਸੀਂ ਡਿਊਟੀ ਕਰਦੇ ਸੀਗੇ, ਵਰਦੀਆਂ ਪਾਈਆਂ ਸੀਗੀਆਂ। ਮੈਂ ਪ੍ਰਧਾਨ ਹਾਂ, ਪ੍ਰਧਾਨ ਤੋਂ ਪਹਿਲੇ ਮੈਂ
ਚਲੋ, ਮੇਰੀ ਬੇਨਤੀ ਹੈ ਤੁਹਾਨੂੰ, ਕਿਉਂਕਿ ਸਾਰੇ ਲੀਡਰ ਖੜ੍ਹੇ ਨੇ, ਲੰਬੀ
ਥੋੜ੍ਹੀ ਜਿਹੀ ਗੱਲ ਹੈ। ਮੈਂ ਪ੍ਰਧਾਨ ਹਾਂ, ਪ੍ਰਧਾਨ ਤੋਂ ਪਹਿਲੇ ਮੈਂ ਡਿਪਾਰਟਮੈਂਟ ਦੇ ਵਿੱਚ ਐਜ ਏ ਪਲਟੂਨ ਕਮਾਂਡਰ ਕੰਮ ਕਰਦਾ ਸੀਗਾ, ਜਿਹੜਾ ਕਿ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਰੈਂਕ ਹੈ। ਮੇਰੇ ਨਾਲ ਪੰਜ ਚਾਰ ਗਾਰਡ ਖੜ੍ਹੇ ਹੁੰਦੇ ਸੀਗੇ, ਜਿਨ੍ਹਾਂ ਦਾ ਮੈਂ ਇੰਚਾਰਜ ਲੱਗਦਾ ਸੀਗਾ। ਉਹ ਵਰਦੀ ਲਾਈ ਹੈ, ਮੈਂ ਸਬ ਇੰਸਪੈਕਟਰ ਦੀ ਵਰਦੀ ਲਾਈ ਹੈ। ਹੁਣ ਮੈਨੂੰ ਇਹ ਵੀ ਨਹੀਂ ਪਤਾ ਮੈਂ ਕਿਤੇ ਦਿਹਾੜੀ ਕਰਨ ਜਾਵਾਂਗਾ ਤਾਂ ਮੈਨੂੰ ਕੋਈ ਰੱਖੇਗਾ ਕਿ ਨਹੀਂ, ਮੈਨੂੰ ਝੇਡਾਂ ਹੋਣਗੀਆਂ।
ਨਹੀਂ ਰੋ, ਸਹੀ ਗੱਲ ਬੋਲੀ ਇਹਨਾਂ ਨੇ। ਸਬ ਇੰਸਪੈਕਟਰ ਜਦੋਂ ਕਿਤੇ ਸਿਕਿਉਰਟੀ ਗਾਰਡ ਦੀ ਨੌਕਰੀ ਮੰਗਣ ਜਾਂਦਾ ਤਾਂ ਚਿਹੜਾਂ ਕਰਦੇ ਨੇ। ਮੈਂ ਵੀ ਇਹ ਬਾਈ ਜੀ ਨੂੰ ਪਤਾ, ਮੈਂ ਇੱਥੇ ਫੈਕਟਰੀ 'ਚ ਗਿਆ ਸੀ ਵੀ ਮੈਨੂੰ ਵੀ ਕੋਈ ਨੌਕਰੀ ਚਾਹੀਦੀ ਹੈ। ਉਹ ਕਹਿੰਦੇ ਐਡੇ ਵੱਡੇ ਤਾਂ ਤੁਸੀਂ ਪੱਤਰਕਾਰ, ਪਰ ਇਹ ਨਹੀਂ ਪਤਾ ਚੁੱਲ੍ਹੇ ਦੀ ਅੱਗ ਕੀ ਹੁੰਦੀ ਹੈ, ਰੋਟੀ ਤਾਂ ਘਰ ਪੱਕਦੀ ਨਹੀਂ, ਕਰਨਾ ਤਾਂ ਢਿੱਡ ਪਿੱਛੇ। ਕੀ ਫੈਸਲਾ ਲਿਆ ਜੀ ਹੁਣ?
ਫੈਸਲਾ ਲਿਆ ਜੀ, ਅਸੀਂ ਕਰੋ ਤੇ ਮਰੋ ਦੀ ਲੜਾਈ ਲੜਾਂਗੇ। 24-25 ਦੇ ਇਜਲਾਸ ਦੇ ਵਿੱਚ, ਸੈਸ਼ਨ ਦੇ ਵਿੱਚ ਅਗਰ ਮਾਨਯੋਗ ਮੁੱਖ ਮੰਤਰੀ ਜੀ ਸਾਡੇ ਬਾਰੇ ਕੁਝ ਸੋਚਦੇ, ਸਾਡੀ ਕੋਈ ਜਾਇਜ਼ ਮੰਗ ਨਹੀਂ ਹੈ, ਨਜਾਇਜ਼ ਮੰਗ ਨਹੀਂ ਹੈ, ਜਾਇਜ਼ ਮੰਗ ਹੈ। ਅਸੀਂ ਸਿਰਫ ਆਪਣੇ ਮਾਨ ਭੱਤਾ ਮੰਗਨੇ, ਪੈਨਸ਼ਨ ਮੰਗਨੇ, ਜਿਹਦੇ ਨਾਲ ਸਾਡੀ ਰੋਟੀ ਪੱਕ ਸਕੇ।
ਕੋਈ ਫਾਲਤੂ ਇਹਨਾਂ ਤੋਂ ਖਰਚਾ ਨਹੀਂ ਮੰਗ ਰਹੇ, ਜਿੰਨਾ ਕਿ ਸਾਨੂੰ ਚਾਹੀਦਾ ਬੱਚੇ ਸਾਡੇ ਪਾਲ ਸਕਣ।
ਜਿੰਨੇ ਕੁ ਨਾਲ ਗੁਜ਼ਰ ਬਸਰ ਹੋ ਜਾਵੇ, ਠੀਕ ਹੈ ਜੀ।
ਅਗਰ ਇਹਨਾਂ ਨੇ ਨਾ ਕੁਛ ਕੀਤਾ ਤੇ ਅਸੀਂ 24 ਤੇ 25 ਦੇਖਣ ਤੋਂ ਬਾਅਦ ਕਰਨ ਵਾਲੇ ਮਰਨ ਵਾਲੇ ਕੰਮ ਦੇ ਉੱਤੇ ਇੱਥੇ ਧਰਨਾ ਦਾਂਗੇ। ਅਸੀਂ ਇੱਥੇ ਆਪਣੀਆਂ ਲਾਸ਼ਾਂ ਰੱਖ ਲਾਂਗੇ, ਸਰਕਾਰ ਆ ਕੇ ਚੱਕ ਲਏਗੀ।
ਹਾਂਜੀ, ਆ ਜਾਓ।
ਹਾਂਜੀ, ਗੱਲ ਇਹ ਵੀ ਸਾਰੀ ਉਮਰ ਮੈਂ 84 ਦਾ ਭਰਤੀ ਹਾਂ ਜੀ। 29 ਨੂੰ ਪਿੱਛੇ ਮੈਂ ਹੋਇਆ ਰਿਟਾਇਰਮੈਂਟ, 41 ਸਾਲ ਦੇ ਕਰੀਬ ਮੈਂ ਨੌਕਰੀ ਕੀਤੀ ਹੈ। ਸਰਕਾਰ ਦੇ ਲੇਖੇ ਸਾਰੀ ਸੇਵਾ ਜਵਾਨੀ ਲਾਈ ਹੈ, ਅੱਤਵਾਦ ਦੇ ਟਾਈਮ ਤੋਂ ਹੁਣ ਤੱਕਰ, ਤੇ ਹੁਣ ਆਣ ਕੇ ਸਰਕਾਰ ਨੇ ਬੇਰੁਜ਼ਗਾਰ ਕਰਕੇ ਛੱਡਤਾ। ਹੁਣ ਤਾਂ ਹੁਣ ਦਿਹਾੜੀ ਜੋਗੇ ਵੀ ਨਹੀਂ ਰਹਿ ਗਏ ਉਮਰ ਦੇ ਹਿਸਾਬ ਨਾਲ।
ਜਦੋਂ ਬੈਠ ਕੇ ਖਾਣੇ ਦੀ ਉਮਰ ਸੀ, ਉਦੋਂ ਸੜਕਾਂ ਦੇ ਤੌਰ ਤੇ।
ਹਾਂਜੀ, ਤੇ ਹੁਣ ਬਸ ਸਰਕਾਰ ਅੱਗੇ ਇਹੀ ਬੇਨਤੀ ਵੀ ਸਾਨੂੰ ਮਾਣ ਭੱਤਾ ਦੇ ਦੇਵੇ ਤੇ ਵਧੀਆ, ਅਸੀਂ ਸਰਕਾਰ ਤੇ ਖੁਸ਼ ਹਾਂ। ਨਹੀਂ ਤਾਂ ਫਿਰ 24, 25 ਨੂੰ ਦੇਖ ਕੇ ਉਸ ਤੋਂ ਬਾਅਦ ਬੈਠ ਕੇ ਮੀਟਿੰਗ ਕਰਕੇ ਫਿਰ ਅਸੀਂ ਆਰ ਜਾਂ ਪਾਰ ਦੀ, ਰੋਡ ਪਾਰ, ਚਾਹੇ ਸਾਡੇ ਉੱਤੇ ਗੱਡੀ ਚੜ੍ਹੇ, ਚਾਹੇ ਸਾਨੂੰ ਗੋਲੀ ਵੱਜੇ, ਉਸ ਤੋਂ ਬਾਅਦ ਸਾਡੀ ਕੋਈ ਹਾਂਜੀ।
ਭੁੱਖ ਨਾਲੋਂ ਮੌਤ ਚੰਗੀ ਹੈ। ਰੋਜ਼ ਰੋਜ਼ ਭੁੱਖੇ ਰਹਿਣ ਨਾਲੋਂ ਇੱਕ ਦਿਨ ਮੌਤ ਚੰਗੀ ਹੈ।
ਭੁੱਖ ਨਾਲੋਂ ਮੌਤ ਚੰਗੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਇੱਕ ਬਜ਼ੁਰਗ ਦੇ ਮੈਂ ਫੇਰ ਦਰਸ਼ਨ ਕਰਾਉਣੇ ਨੇ। ਇਹ ਬਜ਼ੁਰਗ ਬੋਲਦੇ, ਇੰਟਰਵਿਊ ਨਹੀਂ ਦਿੰਦੇ। ਖੰਟ ਮਾਨਪੁਰ ਤੋਂ ਰੋਜ਼ ਆਉਂਦੇ ਨੇ ਸਾਈਕਲ ਤੇ, ਰੋਜ਼ ਸ਼ਾਮ ਨੂੰ ਚਲੇ ਜਾਂਦੇ ਨੇ। ਲੰਗਰ ਪ੍ਰਸ਼ਾਦਾ, ਜਿਹੜੇ ਦੋ ਲੰਗਰ ਪ੍ਰਸ਼ਾਦੇ ਇਹ ਛਕਦੇ ਨੇ, ਲੰਗਰ ਵਿੱਚ ਇਹ ਛਕ ਜਾਂਦੇ ਨੇ, ਇੱਕ ਆਸ ਲੈ ਕੇ ਆਉਂਦੇ ਨੇ। ਕੁਛ ਤਾਂ ਦੱਸ ਦਿਓ ਸਰਕਾਰਾਂ ਨੂੰ, ਕੋਈ ਦੱਸ ਦਿਓ, ਦੱਸ ਦਿਓ।
ਬੋਲਣਾ ਨਹੀਂ ਕੋਈ।
ਇਹ ਬਜ਼ੁਰਗ ਨੇ ਤੇ ਆਓ ਜੀ ਸਿੰਘ ਸਾਹਿਬ ਜੀ, ਕਿੱਥੋਂ ਆਏ ਜੀ ਆਪਾਂ?
ਮੈਂ ਜੀ ਫਿਰੋਜ਼ਪੁਰ ਤੋਂ ਆਇਆ ਜੀ। ਮੈਂ ਸਾਰੇ ਪੰਜਾਬ ਹੋਮਗਾਰਡ ਦੇ ਜਿੰਨੇ ਰਿਟਾਇਰਮੈਂਟ ਜਵਾਨ ਨੇ, ਸਾਰਿਆਂ ਨੂੰ ਬੇਨਤੀ ਕਰਦਾ ਵੀ 25 ਤੇ 26 ਦੇਖ ਕੇ ਤੇ ਸਾਰੇ ਹੁੰਮ ਹੁਮਾ ਕੇ ਸੂਲਖੀਆਂ ਟੋਲ ਪਲਾਜ਼ੇ ਤੇ ਪਹੁੰਚੋ। ਇੱਥੇ ਧਰਨਾ ਲਾਵਾਂਗੇ, ਧਰਨੇ ਤੋਂ ਬਿਨਾਂ ਸਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਵਾਹਿਗੁਰੂ ਜੀ ਦਾ ਖਾਲਸਾ।
ਬਹੁਤ ਸਾਰੀਆਂ ਯੂਨੀਅਨ ਦੇ ਪ੍ਰਧਾਨ ਆ ਚੁੱਕੇ ਨੇ ਸ਼ਾਮ ਤੱਕ। ਜਗਤਾਰ ਜੀ ਦੱਸ ਰਹੇ ਨੇ ਕਿ ਕਾਫੀ ਸੱਦਾ ਦਿੱਤਾ ਇਹਨਾਂ ਨੇ, ਪਹੁੰਚਣਗੇ ਤੇ ਦੇਖਦੇ ਹੁਣ ਸਰਕਾਰ ਨੂੰ ਤਾਂ ਬੇਨਤੀ ਉਹ ਕਰ ਸਕਦੇ ਆ। ਦੋ ਤਰੀਕੇ ਹੁੰਦੇ ਨੇ, ਹਾਂਜੀ, ਜਾਂ ਹਾਂ ਨਾਅਰੇ, ਜਾਂ ਤਾਂ ਬੇਨਤੀ ਹੁੰਦੀ ਹੈ ਜਾਂ ਫਿਰ ਧਰਨੇ ਹੁੰਦੇ ਨੇ ਜਾਂ ਫਿਰ ਆਪਣਾ ਆਪਣਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਤਾਂ ਸਭ ਤੋਂ ਪਹਿਲਾਂ ਫਿਰੋਜ਼ਪੁਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਧਰਨੇ ਵਿੱਚ ਆ ਕੇ ਰੌਣਕ ਵਧਾਈ ਹੈ। ਤੇ ਬਾਕੀ ਮੈਂ ਹੋਰ ਬੰਦਿਆਂ ਨੂੰ ਵੀ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਬਾਈ ਰਾਤ ਤੱਕ ਪਹੁੰਚੋ। 2 ਦਿਨ ਦਾ ਸੈਸ਼ਨ ਦੇਖਣਾ ਆਪਾਂ ਨੇ, ਜੇ ਤਾਂ ਕਰਤਾ ਤਾਂ ਠੀਕ ਆ, ਵੀ ਆਪਣਾ 26 ਨੂੰ ਸਾਝਰੀ ਫੈਸਲਾ ਲੈ ਕੇ ਆਪਾਂ ਨੇ ਗੱਲ ਕੰਢੇ ਲਾ ਦੇਣੀ।
24 ਤੇ 25 ਦਾ ਦਿਨ ਦਿੱਤਾ ਹੈ ਸਰਕਾਰ ਨੂੰ ਇਹਨਾਂ ਨੇ, ਸੀਐਮ, ਹਾਂਜੀ, ਸੀਐਮ ਸਾਹਿਬ ਨੂੰ 24 ਤੇ 25 ਦਾ ਦਿਨ ਦਿੱਤਾ ਸੀਐਮ ਸਾਹਿਬ ਨੂੰ। 25 ਦੀ ਸ਼ਾਮ ਤੱਕ ਇਹ ਬਜ਼ੁਰਗ ਫੈਸਲਾ ਲੈਣਗੇ ਕਿ ਅਸੀਂ ਕਿੱਥੇ ਜਾਮ ਲਾਉਣਾ, ਕੀ ਕਰਨਾ, ਜਾਂ ਇਹਨਾਂ ਦਾ ਜੋ ਪਾਰਟੀ ਦਾ ਫੈਸਲਾ ਹੋਏਗਾ। ਤੇ ਸਰਕਾਰਾਂ ਨੂੰ ਬੇਨਤੀ ਹੈ, 2 ਦਿਨ ਚ ਮੰਨ ਲਓ ਬਜ਼ੁਰਗਾਂ ਦੀ, 8000 ਹੀ ਲਾ ਦਿਓ, 10,000 ਹੀ ਲਾ ਦਿਓ, ਰੋਟੀ ਤਾਂ ਖਾਣ।
ਮੇਰੀ ਆਪਣੇ ਰਿਟਾਇਰ ਭਰਾਵਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਆਪਾਂ 8 ਸਾਲ ਗਵਾ ਲਿੱਤੇ ਨੇ ਘਰਾਂ ਦੇ ਵਿੱਚ ਬੈਠ ਕੇ, ਇਹ ਸੋਚ ਕੇ ਕਿ ਜਿਹੜੇ ਚਾਰ ਜਣੇ ਗਏ ਨੇ ਉਹਨਾਂ ਦੇ ਕਰਨ ਨਾਲ ਕੰਮ ਹੋ ਜਾਏਗਾ, ਸਾਡਾ ਆਪੇ ਹੀ ਹੋ ਜਾਣਾ।
ਸਹੀ ਹੈ।
ਇਹ ਸੋਚ ਆਪਣੀ ਹੈ ਨਾ ਜਿਹੜੀ, ਇਹਨੂੰ ਖਤਮ ਕਰੋ ਤੇ ਸਾਰੇ ਇੱਥੇ ਆਉਣ ਦੀ ਕੋਸ਼ਿਸ਼ ਕਰੋ। ਜਿਵੇਂ ਤੁਸੀਂ ਆਓਗੇ, ਅਸੀਂ ਇੱਥੇ ਖੜੇ ਹੋਏ ਹਾਂ, ਤੁਸੀਂ ਆਓਗੇ, ਚਾਰ ਬੰਦੇ ਦਿਖਾਂਗੇ, ਸਰਕਾਰ ਤੇ ਭਾਰ ਪੈ ਗਿਆ ਤਾਂ ਸਰਕਾਰ ਤੇ ਆਪਾਂ ਭਾਰ ਹੀ ਪਾਉਣਾ ਹੈ। ਧੰਨਵਾਦ।
ਮੈਂ ਬੇਨਤੀ ਕਰਦਾ ਹਾਂ, ਹਾਂਜੀ, ਲਾ ਲਓ ਤੁਸੀਂ ਨਾਅਰੇ ਲਾ ਲਓ, ਬਜ਼ੁਰਗ ਕਹਿ ਰਹੇ ਨੇ ਨਾਅਰੇ ਲਾ ਲਓ, ਹੋਮਗਾਰਡ ਜਿੰਦਾਬਾਦ ਦੇ ਲਾ ਲਓ, ਕਹਿ ਰਹੇ ਨੇ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਹੋਮਗਾਰਡ ਪੰਜਾਬ ਹੋਮਗਾਰਡ ਭਗਵੰਤ ਮਾਨ ਭਗਵੰਤ ਮਾਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ।
ਇਹਨਾਂ ਵੱਲੋਂ ਫੈਸਲਾ ਲਿਆ ਗਿਆ ਕਿ 24 ਤੇ 25 ਤਰੀਕ ਤੱਕ ਸਾਰੇ ਪਹੁੰਚੋ, ਬਹੁਤ ਸਾਰੇ ਜਵਾਨ ਇਕੱਠੇ ਹੋ ਰਹੇ ਨੇ। 25 ਤਰੀਕ ਦੀ ਸ਼ਾਮ ਨੂੰ ਅਸੀਂ ਫੈਸਲਾ ਲਵਾਂਗੇ, ਕੀ ਫੈਸਲਾ ਕਰਦੇ ਨੇ, ਸਰਕਾਰਾਂ ਦੇ ਵਿਰੁੱਧ ਕਰਦੇ ਨੇ ਜਾਂ ਉਹਨਾਂ 2 ਦਿਨਾਂ ਦੇ ਵਿੱਚ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ, ਉਹ ਸਮਾਂ ਦੱਸੇਗਾ। ਪਰ ਮੈਂ ਇਹਨਾਂ ਦੇ ਨਾਲ ਆਪਣੇ ਮਾਂ-ਬਾਪ ਹੋਣ ਦੇ ਨਾਤੇ, ਬਜ਼ੁਰਗ ਦੇ ਹੋਣ ਦੇ ਨਾਤੇ ਵਾਅਦਾ ਕਰਦਾ ਕਿ ਜਦੋਂ ਤੱਕ ਇਹ ਮੇਰੇ ਗਲ ਦੇ ਵਿੱਚ ਇਹ ਕਾਰਡ ਹੈ, ਜਦੋਂ ਤੱਕ ਮੇਰੇ ਕੋਲ ਪੱਤਰਕਾਰੀ ਹੈ, ਮੈਂ ਆਪਣੇ ਇਹਨਾਂ ਨੇ ਸਨਮਾਨ ਬੜਾ ਕਰਦੇ ਨੇ ਮੇਰਾ, ਤੇ ਜਦੋਂ ਤੱਕ ਭਾਵੇਂ ਰਿਟਾਇਰ ਨੇ ਭਾਵੇਂ ਡਿਊਟੀ ਤੇ ਨੇ, ਮੈਂ ਇਹਨਾਂ ਦੇ ਲਈ ਲੜਦਾ ਰਹਾਂਗਾ। ਜੇ ਮੇਰੀ ਜਾਨ ਦੀ ਵੀ ਲੋੜ ਪੈ ਗਈ ਤਾਂ ਮੈਂ ਇਹਨਾਂ ਬਜ਼ੁਰਗਾਂ ਲਈ, ਕਿਉਂਕਿ ਮਰਨਾ ਤਾਂ ਹੈ ਹੀ ਹੈ, ਕੋਈ ਬਿਮਾਰ ਹੋ ਕੇ ਮਰ ਗਿਆ, ਕੋਈ ਮੰਜੇ ਤੇ ਮਰ ਗਿਆ, ਕਿਸੇ ਨੂੰ ਕੈਂਸਰ ਹੋ ਗਿਆ, ਜੇ ਲੜਦਾ ਲੜਦਾ ਕੋਈ ਮਰ ਵੀ ਜਾਵੇ, ਜਿਸ ਤਰ੍ਹਾਂ ਇਹ ਅੱਠ ਚਲੇ ਗਏ ਨੇ, ਬਿਮਾਰ ਹੋ ਕੇ ਗਏ ਨੇ, ਹੈ ਨਾ, ਜਿਨ੍ਹਾਂ ਦੇ ਵਿੱਚੋਂ ਕੋਈ ਜਵਾਨ ਜਾਂ ਸਾਡੇ ਵਰਗਾ ਕੋਈ ਸ਼ਹੀਦੀ ਪ੍ਰਾਪਤ ਕਰਕੇ ਕਿਸੇ ਨੂੰ ਹੱਕ ਵੀ ਮਿਲਦੇ ਨੇ, ਤਾਂ ਵਧੀਆ ਗੱਲ ਹੈ। ਲੜ ਕੇ ਮਰ ਜਾਣਾ, ਹਾਂਜੀ, ਬੋਲਣਾ ਜੀ ਕਿਸੇ ਨੇ, ਲੜ ਕੇ ਮਰ ਜਾਣਾ ਚੰਗੀ ਗੱਲ ਹੁੰਦੀ ਹੈ। ਇਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਪ੍ਰਾਈਮ ਉਦੇ ਰੋਪੜ।